ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਪੰਜਾਬੀ ਦੇਸੀ ਤੜਕਾ ਚੈਨਲ ਤੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ pizaa। ਸਾਡੇ ਘਰ ਦੇ ਵਿੱਚ ਗੈਸਟ ਆਏ ਹੋਏ ਸੀਗੇ ਤੇ ਅਸੀਂ ਉਹਨਾਂ ਲਈ pizaa ਤਿਆਰ ਕਰ ਰਹੇ ਸੀ। ਅਸੀਂ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਰੈਸਪੀ ਜ਼ਰੂਰ ਸ਼ੇਅਰ ਕੀਤੀ ਜਾਵੇ ਤੇ ਇਹ pizaa ਨਾਨ ਸਟਿੱਕ ਤਵੇ ਜਾਂ ਪੈਨ ਦੇ ਉੱਪਰ ਆਪਾਂ ਬਣਾ ਸਕਦੇ ਹਾਂਗੇ। ਚਲੋ ਆਪਾਂ ਦਿਖਾਉਣ ਜਾ ਰਹੇ ਹਾਂ ਇਹਦੇ ਵਿੱਚ ਕੀ ਕੀ ਸਮੱਗਰੀ ਚਾਹੀਦੀ ਆ। ਹਾਂਜੀ, ਪੀਜ਼ੇ ਵਾਸਤੇ ਆਪਾਂ ਨੂੰ 2 ਕੌਲੀਆਂ ਮੈਦੇ ਦੀਆਂ ਚਾਹੀਦੀਆਂ ਨੇ। ਆਪਾਂ ਨੇ ਲਗਭਗ 2 ਕੌਲੀਆਂ ਮੈਦੇ ਦੀਆਂ ਨੇ ਤੇ 1 ਤੋਂ 1.5 ਚਮਚਾ ਈਸਟ ਦਾ ਚਾਹੀਦਾ ਗਾ। ਤੇ ਡੋ ਦੇ ਵਿੱਚ ਆਪਾਂ ਨੇ ਨਮਕ ਤੇ ਥੋੜ੍ਹਾ ਜਿਹਾ ਆਇਲ ਪਾਉਣਾ ਗਾ। ਈਸਟ ਨੂੰ ਹਲਕੇ ਜਿਹੇ ਗੁਨਗੁਨੇ ਪਾਣੀ ਦੇ ਵਿੱਚ ਆਪਾਂ ਨੇ 10 ਮਿੰਟ ਲਈ ਭਿਉਂ ਕੇ ਰੱਖਣਾ ਗਾ। ਆਪਣਾ ਈਸਟ ਇਹ ਜਿਵੇਂ ਬਿਲਕੁਲ ਘੁਲ ਚੁੱਕਿਆ ਗਾ ਤੇ ਹੁਣ ਆਪਾਂ ਇਹਨੂੰ ਡੋ ਦੇ ਵਿੱਚ ਪਾਵਾਂਗੇ। ਹੁਣ ਇਹ ਬਹੁਤ ਜ਼ਿਆਦਾ ਪਤਲਾ ਹੋ ਚੁੱਕਿਆ, ਆਪਾਂ ਇਹਨੂੰ ਪਟਕ ਪਟਕ ਕੇ ਹੀ ਇਹਨੂੰ ਬਿਲਕੁਲ ਸੌਫਟ ਡੋ ਬਣਾ ਲਾਂਗੇ। ਜਿੰਨਾ ਇਹਨੂੰ ਪਟਕਾਂਗੇ ਉਨਾ ਹੀ ਇਹ ਸੌਫਟ ਹੋ ਜਾਊਗਾ, ਉਨਾ ਹੀ ਡੋ ਆਪਣਾ ਵਧੀਆ ਲੱਗੂਗਾ। ਲਓ ਜੀ, ਆਪਣਾ ਡੋ ਲੱਗ ਕੇ ਤਿਆਰ ਹੋ ਚੁੱਕਿਆ ਪੀਜ਼ੇ ਦਾ। ਇਹਨੂੰ ਆਪਾਂ 10 ਮਿੰਟ ਲਈ ਦੇਵਾਂਗੇ ਰੈਸਟ। ਪੀਜ਼ੇ ਦੇ ਬੇਸ ਉੱਪਰ ਲਗਾਉਣ ਲਈ ਆਪਾਂ ਨੂੰ ਚਾਹੀਦੀਆਂ ਨੇਗੀਆਂ ਸ਼ਿਮਲਾ ਮਿਰਚ। ਜਦੀ ਯੈਲੋ ਹੈਗੀ ਆ ਤਾਂ ਠੀਕ ਆ, ਜੇ ਨਹੀਂ ਹੈਗੀ ਤਾਂ ਆਪਸ਼ਨਲ ਆ, ਇਹ ਗ੍ਰੀਨ ਨਾਲ ਵੀ ਕੰਮ ਚੱਲ ਜੂਗਾ। ਟਮਾਟਰ, ਪਿਆਜ਼, ਸਵੀਟ ਕੋਰਨ, pizaa sauce ਤੇ ਇਹ ਹੈਗੀ ਆਪਣੀ ਮੋਜ਼ਰੇਲਾ ਚੀਜ਼। ਹਾਂਜੀ, ਤੁਹਾਨੂੰ ਹੁਣ ਇਹਦੇ ਉੱਪਰ ਪੀਜ਼ੇ ਦੇ ਬੇਸ ਦੇ ਉੱਪਰ ਲਗਾਉਣੇ ਆ, ਤੁਹਾਨੂੰ ਸ਼ਿਮਲਾ ਮਿਰਚ ਦੱਸਦਾ ਵੀ ਕਿੱਦਾਂ ਦੇ ਪੀਸ ਕੱਟਣੇ ਆਗੇ। ਇਹ ਬਿਲਕੁਲ ਚੌਰਸ ਕੱਟਣੇ ਆਗੇ। ਐਦਾਂ ਦੇ ਪੀਸ ਬਣਾਉਣੇ ਆ ਆਪਾਂ ਇਹਦੇ ਉੱਪਰ ਲਗਾਉਣ ਲਈ। ਲਓ ਜੀ, ਆਪਣਾ ਇਹ ਡੋ 10 ਮਿੰਟ ਬਾਅਦ ਬਿਲਕੁਲ ਫੁੱਲ ਚੁੱਕਿਆ ਹੈਗਾ। ਐਦਾਂ ਦਾ ਹੋ ਗਿਆ ਬਿਲਕੁਲ ਫੁਲਾਵਟ 'ਚ। ਦੇਖੋ, ਪਹਿਲਾਂ ਥੋੜ੍ਹਾ ਜਿਹਾ ਸੀਗਾ। ਡੋ ਤੋਂ ਬਾਅਦ ਵਿੱਚ ਆਪਾਂ ਨੇ ਇਹਨੂੰ ਐਦਾਂ ਹੱਥ ਦੇ ਨਾਲ ਹੀ ਫੁਲਾਉਣਾ ਗਾ ਪੇੜੇ ਨੂੰ, ਤੇ ਇਹਨੂੰ ਕਿਸੇ ਵੀ ਵੇਲਣੇ ਨਾਲ ਨਹੀਂ ਕਰਨਾ ਹੈਗਾ। ਉਸ ਤੋਂ ਬਾਅਦ ਵਿੱਚ ਆਪਾਂ ਨੇ ਇਹਨੂੰ ਐਦਾਂ ਤਵੇ ਦੇ ਉੱਪਰ ਪਾ ਲੈਣਾ ਗਾ ਤੇ ਇਹਦੇ ਉੱਪਰ ਆਪਾਂ ਨੇ pizaa ਸੌਸ ਲਗਾਉਣੀ ਹੈਗੀ ਤੇ ਆਪਾਂ ਇਹਦੇ ਤੇ pizaa ਸੌਸ ਲਗਾ ਚੁੱਕੇ। ਤੇ ਇਸ ਤੋਂ ਬਾਅਦ ਵਿੱਚ ਆਪਾਂ ਨੇ ਇਹਦੇ ਉੱਪਰ ਲਗਾਉਣੀ ਹੈਗੀ ਮੋਜ਼ਰੇਲਾ ਚੀਜ਼। ਮੋਜ਼ਰੇਲਾ ਚੀਜ਼ ਆਪਣੇ ਹਿਸਾਬ ਨਾਲ ਤੁਸੀਂ ਸਵਾਦ ਦੇ ਅਨੁਸਾਰ ਘੱਟ ਵੱਧ ਕਰ ਸਕਦੇ ਹੋਗੇ। ਜੇ ਤੁਹਾਡੇ ਬੱਚਿਆਂ ਨੂੰ ਮੋਜ਼ਰੇਲਾ ਚੀਜ਼ ਜ਼ਿਆਦਾ ਪਸੰਦ ਆ ਗਈ ਤਾਂ ਜ਼ਿਆਦਾ ਲਗਾ ਲਓ। ਮੋਜ਼ਰੇਲਾ ਚੀਜ਼ ਤੋਂ ਬਾਅਦ 'ਚ ਇੱਦਾਂ ਦੀ ਇੱਦਾਂ ਆਪਾਂ ਨੇ ਸ਼ਿਮਲਾ ਮਿਰਚ ਲਗਾ ਦੇਣੀ ਆ ਇਹਦੇ ਉੱਪਰ। ਤੇ ਹੁਣ ਆਪਾਂ ਇਹਦੇ ਉੱਤੇ ਪਿਆਜ਼ ਵੀ ਲਗਾਵਾਂਗੇ।
ਪਿਆਜ਼ ਵੀ ਤੁਸੀਂ ਵੱਧ ਘੱਟ ਕਰ ਸਕਦੇ ਹੋ, ਬੱਚਿਆਂ ਨੂੰ ਜੇ ਜ਼ਿਆਦਾ ਪਸੰਦ ਆ ਤਾਂ ਜ਼ਿਆਦਾ ਲਗਾ ਲਓ, ਜੇ ਘੱਟ ਪਸੰਦ ਆ ਤਾਂ ਘੱਟ ਲਗਾ ਲਓ। ਤੇ ਆਪਾਂ ਹੁਣ ਇਹਦੇ ਵਿੱਚ ਟਮਾਟਰ ਲਗਾਵਾਂਗੇ। ਇਹ ਬਿਲਕੁਲ ਦੇਸੀ ਢੰਗ ਨਾਲ ਬਣਾਵਾਂਗੇ ਆਪਾਂ ਇਹਨੂੰ ਤਵੇ ਦੇ ਉੱਪਰ, ਕੋਈ ਵੀ ਓਵਨ ਦੇ ਵਿੱਚ ਨਹੀਂ ਆਪਾਂ ਇਹਨੂੰ ਬਣਾਉਂਦੇ ਹੈਗੇ। ਤੇ ਇਹਦੇ ਉੱਪਰ ਆਪਾਂ ਹੁਣ ਲਗਾਵਾਂਗੇ ਸਵੀਟ ਕੋਰਨ। ਸਵੀਟ ਕੋਰਨ ਥੋੜ੍ਹੇ ਜਿਹੇ ਘੱਟ ਮਾਤਰਾ 'ਚ ਲਗਾਇਓ ਤਾਂ ਥੋੜ੍ਹਾ ਜਿਹਾ ਉਹਦਾ ਸਵਾਦ ਟੇਸਟ ਮਿੱਠਾ ਹੁੰਦਾ ਨਾ, ਤਾਂ ਪੀਜ਼ੇ ਦੇ ਵਿੱਚੋਂ ਵੀ ਮਿੱਠੇ ਦਾ ਟੇਸਟ ਆਊਗਾ। ਤੇ ਇਸ ਤੋਂ ਬਾਅਦ ਵਿੱਚ ਆਪਾਂ ਇਹਦੇ ਉੱਪਰ ਹੋਰ ਮੋਜ਼ਰੇਲਾ ਚੀਜ਼ ਪਾਵਾਂਗੇ। ਹੁਣ ਇਹਨੂੰ ਆਪਾਂ ਨੇ ਗੈਸ ਸਲੋ ਫਲੇਮ ਕਰਕੇ, ਬਿਲਕੁਲ ਦੇਖੋ ਸਲੋ ਫਲੇਮ ਤੇ ਹੈਗਾ, 10 ਤੋਂ 15 ਮਿੰਟ ਤੱਕ ਪਕਾਉਣਾ ਗਾ। ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਆਪਾਂ ਨੇ ਚੈੱਕ ਵੀ ਕਰਦੇ ਰਹਿਣਾ ਤੇ ਉੱਪਰੋਂ ਇਹਨੂੰ ਢੱਕਣਾ ਆਪਾਂ। ਤੁਹਾਡੇ ਕੋਲ ਜੇ ਕੋਈ ਢੱਕਣੀ ਤਾਂ ਢੱਕਣੀ ਨਾਲ ਢੱਕ ਲਓ, ਪਰ ਮੈਂ ਇਸ ਤਰ੍ਹਾਂ ਦੇ ਬਰਤਨ ਨਾਲ ਢੱਕ ਰਹੀ ਹਾਂਗੀ ਇਹਨੂੰ। ਦੇਖੋ, ਮੈਂ ਹੁਣ ਇਹ ਬਿਲਕੁਲ ਕਵਰ ਕਰਤਾ pizaa. ਬਿਲਕੁਲ ਸਲੋ ਫਲੇਮ ਤੇ ਪਕਾਉਣਾ 10 ਤੋਂ 15 ਮਿੰਟ ਤੱਕ, ਤੇ ਵਿੱਚ ਵਿੱਚ ਦੀ ਆਪਾਂ ਚੈੱਕ ਵੀ ਕਰਦੇ ਰਹਾਂਗੇ। ਆਪਣਾ pizaa ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਹੈਗਾ। ਇਹਨੂੰ ਸਿਰਫ 10 ਕੁ ਮਿੰਟ ਲੱਗੇ ਨੇਗੇ ਤੇ ਹੁਣ ਆਪਾਂ ਇਹਨੂੰ ਕੱਟ ਕੇ ਦਿਖਾਵਾਂਗੇ। ਲਓ ਜੀ, ਕਟਿੰਗ ਕਰਨ ਤੋਂ ਬਾਅਦ ਵਿੱਚ ਆਪਣਾ pizaa ਇੱਦਾਂ ਲੱਗ ਰਿਹਾ ਹੈਗਾ। ਤੇ ਇਹਨੂੰ ਤੁਸੀਂ ਘਰ ਦੇ ਵਿੱਚ ਬਣਾਇਓ ਤੇ ਖਾ ਕੇ ਦੱਸਿਓ ਸਾਨੂੰ ਕਿੱਦਾਂ ਲੱਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਅਸੀਂ ਤੁਹਾਡੇ ਲਈ ਅੱਗੇ ਨੈਕਸਟ ਰੈਸਪੀ ਕੋਈ ਹੋਰ ਲੈ